ਮੋਰਿੰਡਾ ਸੜਕ ਤੇ ਅੱਜ ਵਾਪਰਿਆ ਦਰਦਨਾਕ ਹਾਦਸਾ। ਹਾਦਸਾ ਟਿੱਪਰ ਅਤੇ ਇੱਕ ਟਰਾਲੇ ਵਿਚਕਾਰ ਹੋਇਆ, ਜਿਸ ਦੇ ਕਾਰਨ ਪਿੱਛੋਂ ਆ ਰਹੇ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ। ਪਿੰਡ ਧਨੌਰੀ ਨੇੜੇ Upal palace ਦੇ ਸਾਹਮਣੇ ਇੱਕ ਸੀਮਟ ਵਾਲੇ ਸੈਲੋ ਅਤੇ ਰੇਤ ਦੇ ਭਰੇ ਟਿੱਪਰ ਵਿਚਕਾਰ ਆਪਸੀ ਟੱਕਰ ਹੋ ਗਈ, ਜਿਸ ਦੇ ਨਾਲ ਟਿੱਪਰ ਦੇ ਪਿਛਲੇ ਪਾਸੇ ਤੋਂ ਜਾ ਰਹੇ ਮੋਟਰਸਾਈਕਲ ਸਵਾਰ ਅਵਤਾਰ ਸਿੰਘ, ਉਮਰ ਕਰੀਬ ਬੱਤੀ ਸਾਲ ਦਾ ਮੋਟਰਸਾਈਕਲ ਜਦੋਂ ਟਿੱਪਰ ਦੇ ਵਿੱਚ ਅਚਾਨਕ ਵੱਜਿਆ ਤਾਂ ਟਿੱਪਰ ਦਾ ਡਾਲਾ ਟੁੱਟ ਕੇ ਉਸ ਉੱਪਰ ਡਿੱਗਿਆ, ਜਿਸ ਤੋਂ ਬਾਅਦ ਉਹ ਮੋਟਰਸਾਈਕਲ ਸਵਾਰ ਨੌਜਵਾਨ ਟਿੱਪਰ ਦੇ ਰੇਤ ਦੇ ਡਾਲੇ ਹੇਠਾਂ ਦੱਬ ਗਿਆ ਅਤੇ ਦੂਸਰੇ ਪਾਸੇ ਹਾਦਸਾਗ੍ਰਸਤ ਹੋਈ ਗੱਡੀ ਨੂੰ ਬੁਰੀ ਤਰ੍ਹਾਂ ਅੱਗ ਲੱਗ ਗਈ। ਮੋਟਰਸਾਈਕਲ ਸਵਾਰ ਨੌਜਵਾਨ ਅੱਗ ਲੱਗਣ ਨਾਲ ਵਿੱਚ ਹੀ ਝੁਲਸਿਆ ਗਿਆ ਅਤੇ ਮੌਕੇ ਤੇ ਮੌਜੂਦ ਲੋਕਾਂ ਨੇ ਬੜੀ ਮੁਸ਼ਕਲ ਨਾਲ ਝੁਲਸੇ ਹੋਏ ਨੌਜਵਾਨ ਨੂੰ ਬਾਹਰ ਕੱਢਿਆ ਅਤੇ ਉਦੋਂ ਤੱਕ ਉਸ ਦੀ ਮੌਤ ਹੋ ਚੁੱਕੀ ਸੀ। ਇਸ ਹਾਦਸੇ ਵਿੱਚ ਟਿੱਪਰ ਚਾਲਕ ਅਤੇ ਟਰਾਲਾ ਚਾਲਕ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਜੇਰੇ ਇਲਾਜ ਲਈ ਪੀਜੀਆਈ ਵਿੱਚ ਦਾਖਲ ਕਰਵਾਇਆ ਗਿਆ। ਦੋਨਾਂ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ।
ਕੁਝ ਟਾਈਮ ਪਹਿਲਾਂ ਹੀ ਪਤਾ ਲੱਗਿਆ ਸੀ ਸਾਨੂੰ ਕਿ ਧਨੌਰੀ Upal palace ਦੇ ਕੋਲੇ ਇੱਕ ਐਕਸੀਡੈਂਟ, ਬਹੁਤ ਭਿਆਨਕ ਹਾਦਸਾ ਹੋਇਆ ਤੇ ਉਹਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਆ ਤੇ ਬਹੁਤ ਹੀ ਦੁਖਦਾਇਕ ਘਟਨਾ ਹੈ ਪਰਿਵਾਰ ਵਾਸਤੇ। ਚਲੋ, ਪਰਿਵਾਰ ਦੇ ਨਾਲ ਖੜੇ ਜੀ ਅਸੀਂ। ਤੇ ਦੂਜੀ ਗੱਲ, ਸਰਕਾਰ ਨੂੰ ਚਾਹੀਦਾ ਹੈ ਵੀ ਇਹ ਇੱਕ ਤਾਂ ਰੋਡ ਦਾ ਹੱਲ ਕੀਤਾ ਜਾਵੇ। ਰੋਡ ਬਹੁਤ ਹੀ ਨੁਕਸਾਨਦਾਇਕ, ਟੋਏ ਪੈ ਚੁੱਕੇ ਇਹਦੇ ਵਿੱਚ। ਤੇ ਸ਼ਾਇਦ ਕੱਲ ਵੀ ਇੱਥੇ ਧਰਨਾ ਲੱਗਿਆ ਸੀ ਇਸ ਸੰਬੰਧ ਵਿੱਚ ਤੇ ਸਰਕਾਰ ਨੇ ਕਿਹਾ ਵੀ ਅਸੀਂ ਇੱਕ ਭੇਜਿਆ ਹੋਇਆ ਨੋਟਿਸ ਸਰਕਾਰ ਨੂੰ ਦਿੱਤਾ, ਇਹਨੂੰ ਜਲਦ ਤੋਂ ਜਲਦ ਕਰਿਆ ਜਾਵੇ। ਤੇ ਇੱਕ ਓਵਰਲੋਡ ਟਿੱਪਰ ਰਾਤ ਨੂੰ ਵੀ ਬਹੁਤ ਇੱਥੇ ਚੱਲ ਰਹੇ ਆ ਜੀ।
ਸਕੂਲ ਨੂੰ ਵੀ ਨਿਆਣੇ ਜਾਣੇ ਬੱਚੇ ਉਹ ਵੀ ਬਹੁਤ ਖਤਰਾ।
ਸਕੂਲ ਨੂੰ ਬੱਚੇ ਜਾਂਦੇ ਛੋਟੇ ਛੋਟੇ, ਉਹਨਾਂ ਦਾ ਕੋਈ ਖਤਰਾ ਬਹੁਤ ਜੀ ਉਹਨਾਂ ਦੀ ਜਾਨ ਨੂੰ ਵੀ।
ਲਾਈਨਾਂ ਲਾਈਨਾਂ 'ਚ ਟਿੱਪਰ ਜਾ ਰਹੇ।
ਤੇ ਮੈਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਮੰਗ ਕਰਦਾ ਕਿ ਇਸ ਦਾ ਜਲਦ ਤੋਂ ਜਲਦ ਹੀਲਾ ਕੀਤਾ ਜਾਵੇ, ਨਹੀਂ ਇੱਥੇ ਬਹੁਤ ਨੁਕਸਾਨ ਹੋਣੇ ਹੋਣਗੇ।
ਟਿੱਪਰ ਬਹੁਤ ਰੋਡ ਤੇ।
ਮੈਂ ਸਰਕਾਰ ਨੂੰ ਅਪੀਲ ਕਰਦਾ ਹਾਂ, ਜਿਹੜੇ ਟਿੱਪਰ ਵਾਲੇ ਆ, ਅਹ ਉੱਪਰ ਜਾਲੀ ਬੰਨੀ ਵੀ ਹੁੰਦੀ ਆ, ਜਦੋਂ ਬੰਦਾ ਮੋਟਰਸਾਈਕਲ ਤੇ ਆਉਂਦਾ, ਅੱਖਾਂ ਵਿੱਚ ਰੇਤਾ ਬਹੁਤ ਪੈਂਦਾ, ਬੰਦੇ ਨੂੰ ਨਹੀਂ ਪਤਾ ਲੱਗਦਾ ਵੀ ਅੱਖਾਂ 'ਚ ਰੇਤਾ ਪੈ ਜਾਂਦਾ, ਵੀ ਉਹ ਬੰਦਾ ਅੱਖਾਂ ਭਰ ਜਾਂਦੀਆਂ, ਵੀ ਅੱਖਾਂ ਭਰਨ ਨਾਲ ਅੱਖਾਂ ਬੰਦਾ ਵਾਜਾ ਬੰਦ ਕਰਦਾ ਮੋਟਰਸਾਈਕਲ ਤੇ, ਤੇ ਕੋਈ ਨਾ ਕੋਈ ਐਕਸੀਡੈਂਟ ਜ਼ਰੂਰ ਹੁੰਦਾ ਮੋਟਰਸਾਈਕਲ ਦਾ। ਤੇ ਜਿਹੜੇ ਟਿੱਪਰ ਵਾਲੇ ਆ, ਬਹੁਤ ਅਣਗਹਿਲੀ ਕਰਦੇ ਆ, ਟਿੱਪਰ ਬਹੁਤ ਭਜਾ ਕੇ ਲੈ ਕੇ ਜਾਂਦੇ ਆ। ਤੇ ਮੈਂ ਗੌਰਮੈਂਟ ਨੂੰ ਅਪੀਲ ਕਰਦਾ ਵੀ ਇਹ ਸੜਕ ਬਣਾਈ ਜਾਵੇ, ਇਹਦਾ ਕੋਈ ਬੰਦੋਬਸਤ ਕਰਿਆ ਜਾਵੇ। ਉਰੇ ਪੰਦਰਾਂ ਦਿਨ ਬਾਅਦ, ਹਫ਼ਤੇ ਬਾਅਦ ਐਕਸੀਡੈਂਟ ਇਹੋ ਜਿਹਾ ਜ਼ਰੂਰ ਹੁੰਦਾ ਹੀ ਹੁੰਦਾ। ਸੜਕ ਬਹੁਤ ਖਰਾਬ ਆ। ਇਹ ਗੌਰਮੈਂਟ ਨੂੰ ਅਪੀਲ ਕਰਦਾ ਵੀ ਇਹ ਸੜਕ ਬਣਾਈ ਜਾਵੇ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਏਸੀ ਅਵਤਾਰ ਸਿੰਘ, ਥਾਣਾ ਸਦਰ ਮੋਰਿੰਡਾ ਜੀ।
ਹਾਂਜੀ, ਕੀ ਘਟਨਾ ਕੀ ਹੋਈ ਹੈ ਜੀ, ਕੀ ਗੱਲ
ਘਟਨਾ ਇੱਕ ਸੌ ਬਾਰਾਂ ਹੈਲਪਲਾਈਨ ਤੋਂ ਕੰਪਲੇਂਟ ਮਸੂਲ ਹੋਈ ਸੀਗੀ ਵੀ ਉੱਥੇ ਧਨੌਰੀ ਪੈਲਸ ਦੇ ਸਾਹਮਣੇ ਦੋ ਟਿੱਪਰ ਆਪਸ ਵਿੱਚ ਭਿੜ ਗਏ ਆ, ਟਿੱਪਰ ਨੂੰ ਅੱਗ ਲੱਗ ਚੁੱਕੀ ਹੈ। ਤੇ ਇੱਥੇ ਮੌਕੇ ਤੇ ਆ ਕੇ ਦੇਖਿਆ ਤਾਂ ਇੱਕ ਮੋਟਰਸਾਈਕਲ ਸਵਾਰ ਟਿੱਪਰ ਦੇ ਪਿਛਲੇ ਪਾਸੇ ਜਿਹਨੂੰ ਅੱਗ ਲੱਗੀ ਹੈ, ਉਹਦੇ ਪਿੱਛੇ ਫਸ ਗਿਆ ਸੀਗਾ ਤੇ ਉਹਦੀਆਂ ਜਿਹੜੀਆਂ ਲੱਤਾਂ ਪਿੱਛੇ ਸੜ ਚੁੱਕੀਆਂ ਜੀ।
ਮੌਕੇ ਤੇ ਉਹਦੀ ਡੈਥ ਹੋ ਚੁੱਕੀ ਹੈ ਜੀ।
ਤੇ ਹੁਣ ਕੀ ਕਾਰਵਾਈ ਕਰ?
ਹੁਣ ਬਣਦੀ ਧਾਰਾਵਾਂ ਤਹਿਤ ਕਾਰਵਾਈ ਕੀਤੀ ਜਾਊਗੀ ਜੀ। ਹਾਂਜੀ।